ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube R K Numberdar boutique channel ਦੇ ਉੱਪਰ। ਪਲੀਜ਼ ਵੀਡੀਓ ਤੇ ਨਵੇਂ ਆਏ ਹੋ, ਪਹਿਲੀ ਵਾਰ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੋ ਕਿ ਭੈਣ ਆਪਣੇ ਨੰਬਰਦਾਰ ਬਲੌਗ ਚੈਨਲ ਦੇ ਉੱਤੇ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਵੀਡੀਓ ਦੇਖਦੇ ਨੇ, ਪਲੀਜ਼ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਚੈਨਲ ਦੇ ਆਪਾਂ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ ਇਸ ਚੈਨਲ ਦੇ ਉੱਪਰ ਤੁਹਾਨੂੰ। ਚਲੋ ਜੀ, ਆਪਾਂ ਤੁਹਾਨੂੰ ਕੁਛ ਕੁ ਪ੍ਰਿੰਟ ਸੂਟ ਦਿਖਾ ਦਿੰਦੇ ਹਾਂ, ਕਿਉਂਕਿ ਚਲੋ ਮੈਨੂੰ ਫਰੰਟ ਕੈਮਰੇ ਨਾਲ ਹੀ ਤੁਹਾਨੂੰ ਵੀਡੀਓ 'ਚ ਦਿਖਾਉਣਾ ਪਿਆ ਕਰੂਗਾ, ਕਿਉਂਕਿ ਜੀ ਹਲੇ ਬੱਚੇ ਸਕੂਲ ਗਏ ਨੇ, ਮੈਂ ਹਲੇ ਆਈ ਨਹੀਂ। ਚਲੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸੋਹਣੇ ਸੋਹਣੇ ਸੂਟ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਦੇਖੋ ਜੀ, ਇਹ ਵਾਲਾ ਹੈਗਾ ਕੈਮਰਿਕ ਕਾਟਨ ਦਾ ਸੂਟ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਆਪਣੀ ਸ਼ਾਪ ਦਿਖਾ ਦਈਏ ਜੀ ਸਾਰੀ। ਇਹ ਵਾਲੀ ਦੇਖੋ ਆਪਣੀ ਸ਼ਾਪ ਹੈ ਜੀ, ਤੁਸੀਂ ਆਪਣੀ ਸ਼ਾਪ ਦੇਖੋ। ਇਹ ਆਪਣੀ ਹੈਗੀ ਜੀ ਵਰਕ ਵਾਲੀ ਮਸ਼ੀਨ, ਇਹ 'ਤੇ ਆਪਾਂ ਵਰਕ ਕਰਦੇ ਹਾਂ। ਤੇ ਆਪਾਂ ਇਹ ਸੂਟ ਲਾਇਆ ਹੋਇਆ, ਹਲੇ ਆਪਾਂ ਇਹਦਾ ਥੋੜ੍ਹਾ ਜਿਹਾ ਅਧੂਰਾ ਹੈਗਾ, ਰਹਿੰਦਾ ਹੈਗਾ ਕੰਮ, ਇਹ ਆਪਾਂ ਕਰਨਾ ਹਲੇ ਪੂਰਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਇੱਧਰੋਂ ਜੋ ਵੀ ਪ੍ਰਿੰਟ ਸੂਟ, ਤੇ ਫਿਰ ਆਪਾਂ ਵਰਕ ਵਾਲੇ ਸੂਟ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਆਪਾਂ ਹੁਣ ਤੁਹਾਨੂੰ ਪ੍ਰਿੰਟ ਦੇ ਵਿੱਚ ਦਿਖਾ ਦਿੰਦੇ ਕਿ ਹੁਣ ਪ੍ਰਿੰਟ ਜਿਹੜਾ ਆਪਾਂ ਨੇ ਇਹਨਾਂ ਦੀ ਰੇਂਜ ਘਟਾਤੀ, ਆਫਰ ਲਾ ਦਿੱਤੀ ਹੈ ਇਹਨਾਂ ਸੂਟਾਂ ਦੇ ਉੱਤੇ। ਜਿਹੜੇ ਵਧੀਆ ਬ੍ਰਾਂਡਡ ਸੂਟ ਸੀਗੇ, ਜਿਵੇਂ ਹੁਣ ਆਡੀ ਕਲੈਕਸ਼ਨ, ਪ੍ਰਿੰਸ ਕਲੈਕਸ਼ਨ, ਇੱਕ ਟੈਕਸ ਦੇ ਇਹ ਵਾਲੇ ਸੂਟ ਹੋ ਗਏ ਜੀ। ਆਡੀ ਕਲੈਕਸ਼ਨ ਦਾ ਸੂਟ ਹੈਗਾ ਜੀ ਸੱਤ ਸੌ ਪੰਜਾਹ ਰੁਪਏ ਦਾ। ਅੱਜ ਤੁਹਾਨੂੰ ਆਡੀ ਪ੍ਰਿੰਟ ਦਾ ਸੂਟ ਮਿਲੂਗਾ ਛੇ ਸੌ ਪੰਜਾਹ ਦਾ, ਤੇ ਸੌ ਰੁਪਏ ਲੈਸ ਹੈ ਜੀ ਇਹਦੇ ਵਿੱਚੋਂ। ਜਿਹੜੇ ਪ੍ਰਿੰਟ ਨੇ ਬਹੁਤ ਸੋਹਣੇ ਸੋਹਣੇ ਹਟ ਕੇ ਜੇ ਪ੍ਰਿੰਟ ਨੇ, ਆਪਾਂ ਤੁਹਾਨੂੰ ਸਾਰੇ ਪ੍ਰਿੰਟ ਦਿਖਾਉਂਦੇ ਹਾਂ ਖੋਲ੍ਹ ਖੋਲ੍ਹ ਕੇ। ਤੇ ਜਿਹੜਾ ਆਪਾਂ ਤੁਹਾਨੂੰ ਸਰਦਈ ਕਲਰ ਦਾ ਸੂਟ ਦਿਖਾਇਆ ਸੀ, ਉਹਦੇ ਵਿੱਚ ਜੀ ਕਲਰ ਆਪਸ਼ਨ ਹੈਗੀ ਹੈਗੀ। ਇੱਕ ਹੈਗਾ ਜਿਹਦੇ ਵਿੱਚ ਪਿੰਕ ਕਲਰ। ਲਓ ਜੀ, ਤੁਸੀਂ ਪਿੰਕ ਕਲਰ ਚੈੱਕ ਕਰ ਸਕਦੇ ਹੋ, ਦੇਖੋ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇੱਕ ਹੈਗਾ ਇਹਦੇ ਵਿੱਚ ਯੈਲੋ ਕਲਰ ਮਸਟਰਡ, ਇਹ ਵਾਲਾ ਹੈਗਾ ਜੀ ਇਹ ਯੈਲੋ ਕਲਰ। ਹੁਣ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ ਸੂਟ ਕੱਢ ਕੇ। ਆਹ ਵਾਲੇ ਪ੍ਰਿੰਟ ਵੀ ਨਿਊ ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇਗੇ। ਦੇਖੋ ਪ੍ਰਿੰਟ ਜਿਹੜਾ ਬਹੁਤ ਸੋਹਣਾ ਹਟ ਕੇ ਜੀ ਪ੍ਰਿੰਟ ਰਹਿਣ ਵਾਲਾ ਇਹ। ਇਹਦੇ ਵਿੱਚ ਵੀ ਕਲਰ ਇੱਕ ਦੋ ਹੈਗੇ ਨੇ, ਤੁਹਾਨੂੰ ਆਪਾਂ ਦਿਖਾਉਂਦੇ ਆਂਗੇ, ਜਿਹੜੇ ਸਾਰੇ ਹੀ ਨਵੇਂ ਨਵੇਂ ਜਿਹੇ ਪ੍ਰਿੰਟ ਨੇਗੇ। ਤੇ ਇੱਕ ਵਾਲਾ ਆ ਗਿਆ ਜੀ ਇਹ ਵਾਲਾ ਮਸਟਰਡ ਕਲਰ ਦਾ, ਇਹ ਵੀ ਨਵਾਂ ਪ੍ਰਿੰਟ ਹੈ ਜੀ, ਇਹ ਵੀ ਆਡੀ ਕਲੈਕਸ਼ਨ ਦੇ ਵਿੱਚ ਹੈਗਾ। ਇੱਕ ਇਹਦੇ ਵਿੱਚ ਕਲਰ ਹੈਗਾ ਪੈਰਟ। ਕਲਰ ਚਾਰਟ ਬਹੁਤ ਸੋਹਣੇ ਨੇ, ਹਟ ਕੇ ਜੇ ਕਲਰ ਨੇਗੇ, ਤੁਸੀਂ ਦੇਖ ਹੀ ਸਕਦੇ ਹੋ ਇਸ ਤਰ੍ਹਾਂ। ਦੇਖੋ ਜੀ ਤੁਸੀਂ, ਇਹ ਵਾਲਾ ਆ ਗਿਆ ਪੈਰਟ ਕਲਰ ਦਾ ਸੂਟ, ਫਿਰ ਤੋਂ ਆ ਗਿਆ ਮੈਚਿੰਗ। ਇਹ ਵਾਲਾ ਮੈਚਿੰਗ ਸੂਟ ਹੈ ਜੀ, ਇਹਦੇ ਨਾਲ ਮੈਚਿੰਗ ਸਲਵਾਰ ਹੈਗੀ ਗ੍ਰੀਨ ਕਲਰ ਦੀ। ਇਹਦੀ ਵੀ ਡਿਜ਼ਾਈਨਿੰਗ ਕੁਛ ਹਟ ਕੇ ਜੇ, ਨਵਾਂ ਜਿਹਾ ਕਲਰ ਚਾਰਟ ਹੈ ਜੀ। ਦੋ ਕਲਰ ਨੇ ਇਹਦੇ ਵਿੱਚ ਵੀ, ਥੋੜ੍ਹਾ ਥੋੜ੍ਹਾ ਜਿਹਾ ਡਿਫਰੈਂਟ ਹੈ ਦੂਜੇ ਕਲਰ ਦੇ ਵਿੱਚ।
ਇੱਕ ਆ ਗਿਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਆਡੀ ਪ੍ਰਿੰਟ ਦਾ ਸੂਟ ਦਿਖਾਇਆ ਹੈਗਾ, ਉਹਦੇ ਵਿੱਚ ਇੱਕ ਦੇਖੋ ਨਵਾਂ ਚਾਰਟ ਆਇਆ ਜੀ। ਸਰਦਈ ਕਲਰ ਦਾ ਸੂਟ ਹੈਗਾ, ਇਹ ਵੀ ਬਹੁਤ ਸੋਹਣਾ ਪੀਸ ਹੈਗਾ ਸਰਦਈ ਕਲਰ ਦਾ। ਪ੍ਰਿੰਟ ਸੇਮ ਹੈ ਜੀ, ਜੋ ਆਪਾਂ ਪ੍ਰਿੰਟ ਪਹਿਲਾਂ ਦੋ ਚ ਦਿਖਾ ਚੁੱਕੇ ਹਾਂ। ਇਹਦੇ ਵਿੱਚ ਇੱਕ ਪੈਰਟ ਕਲਰ ਤੇ ਇੱਕ ਮਸਟਰਡ ਕਲਰ, ਇਹ ਸਰਦਈ ਕਲਰ ਹੈ ਜੀ। ਇਹ ਆਡੀ ਕਲੈਕਸ਼ਨ ਦੇ ਪ੍ਰਿੰਟ ਰਹਿਣ ਵਾਲੇ ਨੇ ਜੀ। ਸੱਤ ਸੌ ਪੰਜਾਹ ਰੁਪਏ ਦਾ ਪ੍ਰਾਈਸ ਸੀਗਾ ਇਹਨਾਂ ਦਾ, ਹੁਣ ਆਪਾਂ ਇੱਥੇ ਸੌ ਰੁਪਏ ਆਫਰ ਲਾ ਦਿੱਤੀ ਹੈ। ਇਹ ਵਾਲੇ ਪ੍ਰਿੰਟ ਤੁਹਾਨੂੰ ਮਿਲਣਗੇ ਹੁਣ ਛੇ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ, ਠੀਕ ਹੈ ਨਾ ਜੀ। ਪਲੀਜ਼ ਜਲਦੀ ਜਲਦੀ ਆਰਡਰ ਕਰੋ, ਜਿਹੜਾ ਆਪਣੇ ਕੋਲੇ ਸਟਾਕ ਹੈ ਖਤਮ ਹੋਣ ਵਾਲੀ ਹੈ। ਇਸ ਦੋ ਖਾਨਿਆਂ ਦੇ ਵਿੱਚ ਜਿਹੜਾ ਆਪਣੇ ਕੋਲ ਪ੍ਰਿੰਟ ਵਾਲਾ ਸਟਾਕ ਰਹਿ ਗਿਆ, ਕਿਉਂਕਿ ਹੁਣ ਅੱਗੇ ਦੇਖੋ ਤਿਉਹਾਰਾਂ ਦਾ ਟਾਈਮ ਹੈ, ਹੁਣ ਅੱਗੇ ਜਿਹੜਾ ਵਰਕ ਵਾਲੇ ਆ ਸੂਟ ਨੇ ਜਿਹੜੇ ਜ਼ਿਆਦਾਤਰ ਹਨਾ, ਡਿਮਾਂਡ ਵਰਕ ਵਾਲਿਆਂ ਸੂਟਾਂ ਦੀ ਹੋ ਗਈ ਹੈ। ਹੁਣ ਇੱਕ ਤੁਹਾਨੂੰ ਦਿਖਾਉਂਦੇ ਆਪਾਂ ਇਹ ਵਾਲਾ ਸੂਟ। ਦੇਖੋ ਜੀ, ਇਹ ਵੀ ਆਡੀ ਦੇ ਵਿੱਚ ਹੈਗਾ, ਕਰੀਮ ਕਲਰ ਦਾ ਸੂਟ ਰਹਿਣ ਵਾਲਾ ਹੈ, ਵਿੱਚ ਇਹਦੇ ਵਿੱਚ ਗ੍ਰੇ ਕਲਰ ਦੇ ਫਲਾਵਰ ਨੇ। ਦੇਖੋ ਜੀ, ਇਹਨੂੰ ਆਲ ਏਜ ਦੀਆਂ ਭੈਣਾਂ ਵੀਅਰ ਕਰ ਸਕਦੀਆਂ ਨੇ, ਬਹੁਤ ਸੋਹਣਾ। ਵੈਸੇ ਗਰਲਸ ਵਿੱਚ ਵੀ ਇਹ ਸੂਟ ਵਧੀਆ ਸੇਲ ਹੁੰਦੇ ਨੇਗੇ, ਕਿਉਂਕਿ ਅੱਜ ਕੱਲ੍ਹ ਗਰਲਸ ਨੇ ਜਿਹੜੀਆਂ ਥੋੜ੍ਹਾ ਜਿਹਾ ਲਾਈਟ ਵੇਟ ਜੀ ਕਲਰ ਪਸੰਦ ਕਰਦੀਆਂ ਨੇ। ਤੇ ਨੈਕਸਟ ਆਪਾਂ ਦਿਖਾਉਂਦੇ ਹਾਂ ਜੀ, ਇਹਦੇ ਵਿੱਚ ਕਲਰ ਇਹ ਵਾਲਾ ਆ ਗਿਆ। ਫਲਾਵਰ ਦਾ ਫਰਕ ਹੈ, ਜਿਹੜੀ ਇਹਦੀ ਸੇਮ ਭਾਵੇਂ ਇੱਕੋ ਜਿਹੀ ਹੈ ਕਰੀਮ ਕਲਰ ਦੀ, ਤੇ ਇਹਦੇ ਵਿੱਚ ਜਿਹੜੇ ਹੈਗੇ ਨੇ ਦੋ ਤਿੰਨ ਕਲਰ ਆਏ ਹੋਏ ਨੇ। ਤੇ ਬਸ ਹੁਣ ਲਾਸਟ ਦੇਖੋ ਪ੍ਰਿੰਟ the and ਹੀ ਹੈ ਜੀ। ਪ੍ਰਿੰਟ ਇਸ ਮਹੀਨੇ ਬੰਦ ਖਤਮ ਹੀ ਹੋ ਜਾਂਦਾ ਜੀ। ਬਸ ਪ੍ਰਿੰਟ ਆਪਾਂ ਜਿਹੜਾ ਹੈਗਾ ਸਾਰੇ ਦੁਕਾਨਦਾਰ ਕੋਈ ਵੀ ਹੈ ਉਹੀ ਪ੍ਰਿੰਟ ਸੇਲ ਕਰਦੇ ਨੇ ਜੋ ਦੁਕਾਨਾਂ ਦੇ ਉੱਤੇ ਹੁੰਦਾ ਹੈਗਾ। ਮਤਲਬ ਪਿੱਛੋਂ ਜਿਹੜਾ ਮਾਲ ਹੈ ਜਿਹੜਾ ਬਹੁਤ ਘੱਟ ਆਉਂਦਾ ਹੈਗਾ, ਕਿਉਂਕਿ ਹੁਣ ਅੱਗੇ ਤੁਹਾਨੂੰ ਪਤਾ ਹੀ ਹੈ ਜੀ, ਹੁਣ ਸੀਜ਼ਨ ਤੁਹਾਨੂੰ ਦੱਸਿਆਗਾ ਵੀ ਸੀਜ਼ਨ ਜਿਹੜੇ ਹੁਣ ਵਰਕ ਵਾਲੇ ਸੂਟਾਂ ਦੇ ਸ਼ੁਰੂ ਹੋ ਗਏ ਜੀ। ਹਰ ਇੱਕ ਭੈਣ ਚਾਹੁੰਦੀ ਕਿ ਆਪਾਂ ਨੇ, ਹਰ ਇੱਕ ਨੂੰ ਹੁੰਦਾ ਜੀ ਵੀ ਕਿਉਂ ਪੈਸਾ ਖਰਾਬ ਕਰੀਏ, ਹੁਣ ਜਿਹੜੇ ਸੂਟ ਸਭ ਨੇ ਲੈ ਲਏ ਹੈ ਨਾ ਪ੍ਰਿੰਟ ਸੂਟ, ਤੇ ਹੁਣ ਇਹ ਤਾਂ ਕਰਕੇ ਥੋੜ੍ਹੇ ਜਿਹੇ ਆਫਰ 'ਤੇ ਹੀ ਸੇਲ ਹੁੰਦੇ ਨੇਗੇ। ਜਿਹੜੀਆਂ ਭੈਣਾਂ ਨੂੰ ਪਤਾ ਵੀ ਚਲੋ ਇਹ ਬ੍ਰਾਂਡਡ ਪੀਸ ਨੇ, ਵਧੀਆ ਕੁਆਲਿਟੀ ਦਾ ਕੱਪੜਾ ਹੈਗਾ, ਵੀ ਇਹ ਸੀਜ਼ਨ ਦੇ ਵਿੱਚ ਸੱਤ ਸੌ ਅੱਠ ਸੌ ਇਸ ਪ੍ਰਾਈਸ ਦੇ ਵਿੱਚ ਸੇਲ ਹੁੰਦਾ ਹੈਗਾ, ਉਹ ਭੈਣਾਂ ਹੀ ਸੂਟਾਂ ਨੂੰ ਵੀ ਲੈਂਦੀਆਂ ਨੇਗੀਆਂ। ਤੇ ਚਲੋ ਜੀ, ਜੇ ਕਿਸੇ ਨੂੰ ਵੀ ਭੈਣ ਨੂੰ ਸੂਟ ਪਸੰਦ ਆਉਂਦਾ, ਜਿਹੜੇ ਆਪਾਂ ਸੂਟ ਦਿਖਾਉਂਦੇ ਹੈਗੇ, ਜ਼ਰੂਰ ਆਪਣੇ ਤੋਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ WhatsApp message order ਕਰ ਸਕਦੇ ਨੇ ਜੀ। ਇਹਨਾਂ ਉੱਤੇ ਜ਼ਿਆਦਾ ਆਫਰ ਨਹੀਂ ਲੱਗਦੀ, ਕਿਉਂਕਿ ਇਹ ਬ੍ਰਾਂਡਡ ਪੀਸ ਹੁੰਦੇ ਨੇਗੇ। ਇਹ ਬਸ ਐਦਾਂ ਹੋ ਜਾਂਦਾ ਵੀ ਜਿੰਨੇ ਦਾ ਆਪਾਂ ਨੂੰ ਆਇਆ ਹੁੰਦਾ ਉਸ ਦਾ ਹਿਸਾਬ ਨਾਲ ਆਪਾਂ ਸੇਲ ਕਰ ਦਿੰਦੇ ਹਾਂ। ਨਹੀਂ ਐ ਹੁੰਦਾ ਜੀ ਵੀ ਇਹ ਕਿਹੜਾ ਹਨਾ ਖਰਾਬ ਹੋਣ ਵਾਲੀ ਗੱਲ ਹੁੰਦੀ ਹੈਗੀ। ਗਰਮੀ ਤਾਂ ਪੰਜ ਮਹੀਨਿਆਂ ਬਾਅਦ, ਤਿੰਨ ਮਹੀਨੇ ਜਿਹੜਾ ਦੂਜਾ ਕੱਪੜਾ ਵਿਕਦਾ ਜੀ, ਗਰਮੀ ਵਾਲਾ ਕੱਪੜਾ ਤਾਂ ਅੱਗੇ ਦੇ ਵਿੱਚ ਲਾ ਲਓ ਫਰਵਰੀ ਮਾਰਚ ਦੇ ਵਿੱਚ ਦੁਬਾਰਾ ਫੇਰ ਲਾ ਲਓ ਸ਼ੁਰੂ ਹੋ ਜਾਂਦਾ ਹੈਗਾ ਇਹ ਵਾਲਾ ਕੱਪੜਾ ਸੇਲ ਹੋਣਾ। ਤੇ ਬਾਕੀ ਤੁਸੀਂ ਦਿਖਾਉਂਦੇ ਤੁਹਾਨੂੰ ਹੋਰ ਜਿਹੜੇ ਪ੍ਰਿੰਟ ਸੂਟ। ਇੱਕ ਆਪਾਂ ਇਹਦੇ ਵਿੱਚ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਇਆ ਸੀਗਾ ਪਹਿਲਾਂ, ਇਹਦੇ ਵਿੱਚ ਡਿਜ਼ਾਈਨ ਸੀਗਾ ਉਹ, ਤੇ ਇੱਕ ਇਹਦੇ ਵਿੱਚ ਇਹ ਮਸਟਰਡ ਕਲਰ ਹੈ ਜਿਹੜਾ ਇਹ ਡਿਜ਼ਾਈਨ ਹੈ, ਇਹ ਵੀ ਹਟ ਕੇ ਜੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਵੀ ਡਿਜ਼ਾਈਨ ਪੂਰੇ ਐਤਕੀਂ ਟ੍ਰੈਂਡਿੰਗ ਦੇ ਵਿੱਚ ਰਿਹਾ ਹੈਗਾ। ਤੁਹਾਨੂੰ ਕੋਈ ਵੀ ਪਸੰਦ ਆਉਂਦਾ ਡਿਜ਼ਾਈਨ ਭੈਣ, ਤੁਸੀਂ ਜਲਦੀ ਜਲਦੀ। ਚਲੋ ਜੀ, ਇਹ ਸੀ ਅੱਜ ਦੀ ਆਪਣੀ ਕਲੈਕਸ਼ਨ, ਅੱਜ ਦੇ ਪ੍ਰਿੰਟ ਸੂਟ ਜੋ ਵੀ ਆਪਾਂ ਤੁਹਾਨੂੰ ਦਿਖਾਏ ਨੇਗੇ। ਮਿਲਦੇ ਆਪਾਂ ਹੋਰ ਨਵੀਂ ਵੀਡੀਓ ਦੇ ਨਾਲ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਂਦੇ ਤੇ ਵਰਕ ਦਿਖਾਉਂਦੇ ਆ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੋ ਭੈਣ ਆਪਣੇ ਨੰਬਰਦਾਰ ਬਲੌਗ ਵੀਡੀਓ ਨੂੰ ਦੇਖਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ ਤੁਹਾਡੀਆਂ ਸਾਰੀਆਂ ਭੈਣਾਂ ਦਾ। ਉਸ ਚੈਨਲ ਨੂੰ ਆਪਾਂ ਗਰੋ ਕੀਤਾ, ਇਸ ਚੈਨਲ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਸਿਰਫ ਤੁਹਾਨੂੰ ਸੂਟਾਂ ਦੀ ਵੀਡੀਓ ਹੀ ਦਿਖਾਇਆ ਕਰਾਂਗੇ। ਚਲੋ ਮਿਲਦੇ ਜੀ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।